ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਰ ਮਹੀਨੇ ਦੀ ਤਰ੍ਹਾਂ ਅੱਜ ਅਸੀਂ ਚੱਲੇ ਹਾਂ ਦਰਬਾਰ ਸਾਹਿਬ। ਨਾਲੇ ਅਸੀਂ ਗੱਡੀ ਨੂੰ ਵੀ ਹਜੇ ਤੱਕ, ਨਵੀਂ ਗੱਡੀ ਲਈ ਸੀ, ਇਹਨੂੰ ਵੀ ਹਜੇ ਤੱਕ ਮੱਥਾ ਟਿਕਾ ਕੇ ਨਹੀਂ ਲਿਆਏ। ਅੱਜ ਅਸੀਂ ਚੱਲੇ ਹਾਂ ਕਿਉਂਕਿ ਪਿਛਲੀ ਵਾਰੀ ਅਸੀਂ ਨਾ ਹੋ ਆਏ ਸੀ ਤੇ ਐਤਕੀ ਅਸੀਂ ਕਿਹਾ ਅਸੀਂ ਗੱਡੀ ਤੇ ਜਾਣਾ, ਤਾਂ ਕਰਕੇ ਅੱਜ ਦਾ ਦਿਨ ਕੰਮ ਤੋਂ ਛੇਤੀ ਆ ਗਿਆ। ਤੇ ਹੁਣ ਅਸੀਂ ਚੱਲੇ ਹਾਂ ਫੁੱਲ ਫੈਮਿਲੀ ਦਰਬਾਰ ਸਾਹਿਬ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀ ਫੈਮਿਲੀ ਜਾ ਰਹੇ ਅਸੀਂ ਦਰਬਾਰ ਸਾਹਿਬ।
ਬਾਕੀ ਜਾਂਦੇ ਜਾਂਦੇ ਤੁਹਾਨੂੰ ਕਲਿੱਪ ਪਾਉਂਦੇ ਆ। ਮਹਾਰਾਜ ਦੇ ਦਰਸ਼ਨ ਕਰੋ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ।
ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ।
ਤੁਹਾਨੂੰ ਸਾਹਮਣੇ ਗੁਰੂ ਮਹਾਰਾਜ ਦੇ ਦਰਸ਼ਨ ਕਰਵਾਵਾਂਗੇ ਜਾ ਕੇ ਅਸੀਂ। ਜੁੜੇ ਰਹੋ ਸਾਡੇ ਅੱਜ ਦੇ ਵਲੋਗ ਦੇ ਨਾਲ।
ਟਾਈਮ ਦੋਨੋਂ ਹੀ ਸੌਂ ਗਏ, ਚੈੱਕ ਕਰੋ।
ਰਾਜਵੀਰ ਨੂੰ ਪਿੱਛੇ ਪਾਇਆ ਕਿ ਸੁਖਵੀਰ ਨੂੰ ਕਿਹਾ ਫੜ ਕੇ ਰੱਖੀ, ਇੱਕਦਮ ਬ੍ਰੇਕ ਬਰੂਕ ਮਾਰਨੀ ਪੈ ਜਾਂਦੀ, ਉਹ ਦੋਨੇ ਸੁੱਤੇ।
ਫੜ ਕੇ ਕੀ ਰੱਖਣਾ, ਉਹ ਆਪ ਸੌਂ ਗਿਆ, ਉਹ ਆਪ ਹੀ ਸੌਂ ਗਿਆ। ਆ ਦੇਖੋ, ਇਹ ਕਿੱਧਰ ਨੂੰ ਪਿਆ ਤੇ ਉਹ ਕਿੱਧਰ ਨੂੰ ਪਿਆ, ਦੋਨੋਂ ਆਪੋਜ਼ਿਟ ਪਏ ਇੱਕ ਦੂਜੇ ਦੇ। ਬਸ ਆਪਾਂ ਪਹੁੰਚ, ਕਿੱਥੇ ਪਹੁੰਚ ਗਏ ਆਪਾਂ?
ਜੰਡਿਆਲੇ ਲਾਗੇ ਪਹੁੰਚਣਾ
ਹਮ ਜੰਡਿਆਲੇ ਲਾਗੇ ਆ ਗਏ ਬਸ ਹੁਣ।
ਹੋਰ ਕੀ ਹੈ ਨਹੀਂ ਕਿਸੇ
ਕੀ ਕਹਿਣ ਲੱਗੇ ਫਿਰ?
ਕਹਿਣਾ ਸੀ ਕਿ ਉਹ ਪਿੱਛੇ ਪੈਟਰੋਲ ਪੰਪ ਹੀ ਐਚ ਪੀ ਦਾ ਨਵਾਂ ਖੁੱਲਾ, ਉੱਥੇ ਸਲਾਹ ਬਣਾਉਂਦੇ ਆ ਮੈਂ ਮੈਕਡੀ ਖੋਲਣ ਦੀ।
ਓਹੋ,
ਗੱਲ ਚੱਲਣ ਦੀ ਏ, ਪਹਿਲਾਂ ਥਾਂ ਲਵਾਂਗੇ,
ਇੰਨੀ ਵੱਡੀ, ਜ਼ਿਆਦੇ ਵੱਡੀ ਨੀ ਮਾਰਤੀ।
ਵੱਡੀ ਮਾਰਾਂਗੇ ਤੇ ਵੱਡੀ ਕਰਾਂਗੇ।
ਠੀਕ ਆ, ਹਾਂ ਚਾਹੀਦਾ ਇਸ ਰੋਡ ਤੇ।
ਮਤਲਬ ਚਾਹੀਦਾ ਆ, ਮੈਂ ਸੋਚਿਆ ਕਿ ਇੱਥੇ ਮੈਕਡੀ ਚਾਹੀਦਾ ਆ।
ਹਾਂ
ਮੈਕਡੀ ਪੰਪ ਦੇ ਲਾਗੇ ਪੈ ਗਿਆ ਨਾ, ਚੱਲੇਗਾ ਜ਼ਰੂਰ, ਹੋਏਗਾ, ਜ਼ਰੂਰ ਚੱਲੇਗਾ। ਇਸ ਕਰਕੇ ਹੁਣ ਮੈਂ ਸ਼ਾਰਪ ਮਾਈਂਡ ਨਾਲ ਸੋਚਣ ਡਿਆ, ਦਇਆ ਕੁਝ ਤੋਂ ਗੜਬੜ ਹੈ, ਕਰਨਾ ਪੈਣਾ ਕੁਝ ਨਾ ਕੁਝ ਵੀ। ਬਾ ਇੱਕ ਅਸੀਂ ਆਪਣੇ ਅਲਫਾ ਵਨ ਚ ਆਉਣਾ ਹੈ, ਅਲਫਾ ਵਨ ਚ ਅਸੀਂ ਫਲਾਈਟ ਲੈਣ ਦੀ ਵੀ ਸੋਚਣ ਆ। ਆਗੇ ਆਏਗਾ ਗਾਇਸ, ਅਸੀਂ ਫਲਾਈਟ ਲਵਾਂਗੇ, ਫਲਾਈਟ ਨਹੀਂ ਫਲੈਟ, ਫਲਾਈਟ ਵੀ
ਗਾਇਸ ਫਲਾਈਟ ਨਹੀਂ, ਫਲਾਈਟ ਵੀ ਲਵਾਂਗੇ ਇਦਾਂ ਵਾਲੀ, ਇਦਾਂ ਵਾਲੀ
ਫਲਾਈਟ ਵੀ ਲਵਾਂਗੇ, ਫਲੈਟ ਵੀ ਲਵਾਂਗੇ।
ਫਲਾਈਟ ਵੀ ਲਵਾਂਗੇ, ਫਲੈਟ ਵੀ ਲਵਾਂਗੇ, ਹਨਾ? ਵੱਡੀ ਮਜਾਜਣੇ, ਹੋਰ ਕੀ ਲਵਾਂਗੇ? ਏਦਾਂ ਹੀ ਕਹਿੰਦੇ ਹੁੰਦੇ। ਸੁਖਵੀਰ ਸਾਡਾ ਬਹੁਤ ਕਰਦਾ ਹੁੰਦਾ ਏਦਾਂ, ਕੋਈ ਨਾ ਕੋਈ ਬਣਾ ਦਿੰਦਾ ਤੁਕ, ਫਿਰ ਦੱਸਦਾ ਸਾਨੂੰ ਕਰਕੇ ਬਣਾ ਕੇ।
ਗਾਇਜ਼, ਹਵੇਲੀ ਦੀ ਚਾਹ ਬਹੁਤ ਸਵਾਦ ਹੁੰਦੀ। ਆਂਦੇ ਵਿੱਚ ਚਾਹ ਵੀ ਕੇ ਜਾਣੀ।
ਸੱਠ ਰੁਪਏ ਦੀ ਚਾਹ ਹੈ ਕੇਸਰਾ, ਕੁੱਲੜ ਚਾਹ।
ਚਾਹ ਬਹੁਤ ਟੇਸਟੀ ਹੁੰਦੀ ਆ। ਕੁੱਲੜ ਚਾਹ ਪੀਵਾਂਗੇ, ਤੁਹਾਨੂੰ ਦਿਖਾਵਾਂਗੇ, ਟੇਸਟ ਕਰਾਵਾਂਗੇ, ਫਿਰ ਦੱਸਾਂਗੇ ਕਿੱਦਾਂ ਦੀ ਟੇਸਟ ਆ। ਅੱਡਾ ਆ ਗਿਆ, ਆਜੋ ਚੱਲੀਏ ਫਲਾਈਟ 'ਚ। ਤੁਸੀਂ ਕਹਿੰਦੇ ਸੀ ਨਾ ਫਲਾਈਟ 'ਚ ਜਾਣਾ, ਚਲੋ ਚੱਲੀਏ। ਆ ਇਹ ਫਲਾਈਟ ਆ, ਇਹਦੇ ਵਿੱਚ ਬਹਿ ਕੇ ਜਾਣਾ ਅਸੀਂ। ਇਹ ਵੀ ਗੁਰੂ ਮਹਾਰਾਜ ਕਿਰਪਾ ਕਰੂਗਾ ਹੀ।
ਜਿੱਥੇ ਚੱਲੇ ਆ ਨਾ ਉਹਨੂੰ ਫਿਕਰ ਹੈ, ਕਿਉਂਕਿ ਉਹਦੇ ਬੋਲਾਂ ਤੇ
ਰੋਟੀ ਤਾਂ ਇੱਥੇ ਵੀ ਰੱਬ ਪ੍ਰਮਾਤਮਾ ਵਧੀਆ ਦੇਈ ਜਾਣ ਡਿਆ ਆ, ਉਦਾਂ ਤਾਂ ਕੋਈ ਚੱਕਰ ਨਹੀਂ।
ਸਾਡੇ ਬੋਲਾਂ ਤੇ ਉਹਦਾ ਜ਼ਿਕਰ ਏ, ਉਹਨੂੰ ਸਾਡੀ ਫਿਕਰ ਏ, ਹਨਾ।
ਹਮ
ਉਹਨੇ ਜਦੋਂ ਭੇਜਣਾ ਉਹਨੇ ਭੇਜ ਹੀ ਦੇਣਾ। ਉਹਨੇ ਕਹਿਣਾ ਮਾਨਸਿਆ ਚੱਲ,
ਜਾਣਾ ਏ ਫਲਾਈਟ 'ਚ ਝੂਟਾ ਲੈਣਾ ਏ ਮੈਂ।
ਕਹਿਣਾ ਮਾਨਸਿਆ ਚੱਲ, ਆ ਗਿਆ ਤੇਰਾ ਟਾਈਮ, ਚੱਲ ਜਹਾਜ਼ੇ ਜਹਾਜ਼ੇ ਚਾੜ ਦੇਣਾ ਇਹਨੇ।
ਇਕੱਲੇ ਨਹੀਂ ਜਾਣਾ, ਮੈਨੂੰ ਨੀ ਲੈ ਕੇ ਜਾਣਾ, ਪਰਿਵਾਰ ਨਹੀਂ ਲੈ ਜਾਣਾ ਨਾਲ ਆਪਦਾ।
ਨਹੀਂ ਦੇਖੋ ਕਿਹਨੂੰ ਕਿਹਨੂੰ ਭੇਜਦਾ। ਗਾਇਸ, ਟੋਲ ਪਲਾਜ਼ਾ ਆ ਗਿਆ। ਅਸੀਂ ਅਜੇ ਇੱਥੇ ਫਾਸਟੈਗ ਨਹੀਂ ਲਵਾਇਆ ਹੈਗਾ ਤੇ ਹਜੇ ਮੈਂ ਕਾ ਆਪਣਾ ਗਵਰਨਮੈਂਟ ਆਫ ਪੰਜਾਬ ਵਾਲਾ ਕਾਰਡ ਹੀ ਚਲਾਉਣ ਡਿਆ।
ਕਾਰਡ ਹੀ ਚਲ
ਪਿੱਛੇ ਤੇ ਬਿਆਸ ਤੇ ਚੱਲ ਗਿਆ ਸੀ,
ਚੱਲ ਜਾਂਦਾ ਅੱਗੇ ਵੀ, ਚਲ ਚਲਾ ਹੀ ਲੈਣਾ।
ਢਿਲਵਾਂ ਵਾਲੇ ਚੱਲ ਪਿਆ ਇਹ
ਢਿਲਵਾ ਹੀ ਨਹੀਂ ਇੱਕ ਵਾਰੀ ਚੱਲਿਆ ਇਹ, ਬਾਕੀ ਤੇ ਚੱਲਦਾ ਸਾਰੇ ਪੰਜਾਬ 'ਚ।
ਪਹਿਲਾਂ ਨਹੀਂ। ਬਾਕੀ ਦੇਖਦੇ ਆ ਨਾ ਹੁਣ ਇੱਥੇ ਕਿਆ ਬਣਤਾ ਹੈ, ਕਿਉਂਕਿ ਵੀ ਲਵਾਇਆ ਵੀ ਨਹੀਂ ਨਾ, ਜੇ ਨਾਲ ਲਾਇਆ ਤੇ ਇਹਨਾਂ ਨੇ ਹੁਣ ਕਿੰਨਾ ਲੈਣਾ ਆ? ਸੱਠ ਰੁਪਏ ਸਿੰਗਲ ਦੇ ਆ ਉਹਦਾ। ਤੇ ਅਸੀਂ ਅਜੇ ਲਵਾਇਆ ਹੀ ਨਹੀਂ ਨਾ, ਅਸੀਂ ਅਜੇ ਲਵਾਇਆ ਹੀ ਨਹੀਂ ਜੇ।
ਓਈ ਇੱਕ ਸੌ ਵੀਹ ਰੁਪਏ ਲੈ ਲੈਣ, ਡਬਲ ਲੈਂਦੇ ਖਰਚ ਕਰ ਉਹਦਾ ਖਰਚਾ ਡਬਲ ਖਰਚਾ ਲੈਂਦੇ ਆ।
ਹਾਂ,
ਚਲੋ ਦੇਖਦੇ ਆ, ਚੱਲ ਤੇ ਜਾਂਦਾ ਹੀ, ਅੱਗੇ ਵੀ ਚੱਲ ਹੀ ਜਾਂਦਾ, ਡਰਨ ਵਾਲੀ ਕਿਹੜੀ ਗੱਲ ਆ।
ਕਿੱਥੇ ਪਿਆ ਆ?
ਜੇ ਇਹ ਕਿਹੜਾ ਨਕਲੀ ਆ, ਅਸਲੀ ਆ ਸਿਸਟਮ।
ਹਾਂ
ਇਹ ਕਿਹੜਾ ਨਕਲੀ ਆ? ਨਕਲੀ ਨੂੰ ਹੁੰਦਾ ਵਾ, ਆਪਾਂ ਨੂੰ ਥੋੜੀ ਕਾਹਦਾ। ਜਾਓ ਕਹਿੰਦਾ।
ਗਾਇਸ, ਗੱਲ ਬਣ ਗਈ, ਗੱਲ ਬਣ ਗਈ, ਮਿੱਤਰਾਂ ਦੀ ਗੱਲ ਬਣ ਗਈ।
ਇਹ ਕਿਹੜੀ ਗੱਲ ਆ ਵੱਡੀ, ਇਹ ਤਾਂ ਹਰ ਮਹੀਨੇ ਬਣੀ ਹੁੰਦੀ ਆ।
ਬਹੁਤ ਵੱਡੀ ਗੱਲ ਹੈ, ਲੰਘ ਕੇ ਦਿਖਾਵਾਂਗੇ ਇਦਾਂ ਬਿਨਾਂ। ਇਹ ਧੰਨਵਾਦ, ਧੰਨਵਾਦ ਜੱਗਿਆ, ਧੰਨਵਾਦ ਤੇਰਾ। ਇਹ ਜਿਹੜੇ ਅਸੀਂ ਗੁਰੂ ਘਰ ਚਲੋ ਉਹੀ ਜੋ ਇੱਥੇ ਸਾਡੇ ਪੇੜ
ਜੱਗੇ ਪੇਡ ਪ੍ਰਮੋਸ਼ਨ ਆ, ਜ਼ਿਆਦਾ ਜ਼ਿਆਦਾ ਉਹ ਨਾ ਕਰੀ।
ਇਹ ਧੰਨਵਾਦ ਜੱਗੇ ਦਾ।
ਧੰਨਵਾਦ ਜੱਗੇ ਦਾ। ਇਹ ਜੱਗੇ ਪੇਡ ਪ੍ਰਮੋਸ਼ਨ ਆ।
ਇਹ ਉਹਦਾ ਸਾਫ ਸਾਫ ਤੇ ਨਹੀਂ ਦੇਖਦਾ ਕਿਤੇ ਉਹਦਾ ਸਾਡਾ ਬਲੌਗ।
ਦੇਖੀ ਜਾਵੇ ਜਿਹੜਾ ਦੇਖਦਾ ਹੀ, ਕਿਹੜਾ ਕੋਈ ਦੋ ਨੰਬਰ ਦਾ ਕੰਮ ਕੀਤਾ, ਸ਼ਰੇਆਮ ਹੀ ਆ।
ਕਿਉਂ ਵੀ? ਹਾਂਜੀ ਦੋਸਤੋ, ਦੇ ਦੋਸਤੋ ਸ਼ਰੇਆਮ ਹੀ ਆ ਨਾ, ਅਸੀਂ ਕੋਈ ਧੱਕਾ ਥੋੜੀ ਕਰਨ ਡਏ।
ਜਿੱਥੇ ਚੱਲਦਾ ਚਲਾਓ,
ਸਹੀ ਆ ਜੋ ਸਹੀ ਆ।
ਜਿੱਥੇ ਚੱਲਦਾ ਚਲਾਉਣਾ ਚਾਹੀਦਾ ਹਨਾ। ਵੈਸੇ ਤੇ ਫਜ਼ੂਲ ਹੀ ਇਹ ਪੈਸੇ ਵੱਢਣ ਦੇ ਹਨਾ, ਕਦੋਂ ਦਾ ਇਹਨਾਂ ਦੇ ਪੂਰੇ ਹੋ ਗਏ ਨੇ ਪੈਸੇ, ਫਜ਼ੂਲ ਹੀ।
ਨਾ
ਇਹ ਦੇਖਿਓ ਹੋਰ ਬਹਿ ਗਏ ਕਿਸਾਨ, ਫੇਰ ਆਣਗੇ ਤੇ ਫੇਰ ਕਿੱਥੇ ਲੱਭਦੇ ਹੀ ਨਹੀਂ ਹੈਗੇ, ਕਿੱਧਰ ਗਏ ਕਿੱਧਰ ਨਹੀਂ, ਫੇਰ ਵੀ ਜਾਂਦੇ।
ਗਾਇਜ਼ ਅਸੀਂ ਜਾਵਾਂਗੇ, ਓਦਾਂ ਸੋਚਣ ਡਏ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮਿ- ਅਹ ਮਾਤਾ ਜੀ ਨੂੰ ਮਿਲ ਕੇ ਆਵਾਂਗੇ, ਨਾਲੇ ਵਧਾਈ ਪਾਸੋਂ ਡੱਬਾ ਦੇ ਕੇ ਆਵਾਂਗੇ, ਮਠਿਆਈ ਦੇ ਕੇ ਆਵਾਂਗੇ, ਮੂੰਹ ਮਿੱਠਾ ਕਰਕੇ ਆਵਾਂਗੇ, ਕਰਾ ਕੇ ਵੀ ਆਵਾਂਗੇ, ਖਾ ਕਰਕੇ ਵੀ ਆਵਾਂਗੇ।
ਹੂੰ ਵਧਾਈਆਂ ਦੇਣ ਜਾਣਾ ਉਹਨਾਂ ਨੂੰ, ਕਰਾ ਕੇ ਆਵਾਂਗੇ।
ਬਹੁਤ ਖੁਸ਼ੀ ਹੋਈ ਆ। ਸਾਡੇ ਜ਼ਿਲ੍ਹੇ 'ਚ ਨਹੀਂ ਸੀਗਾ ਉਦਾਂ, ਵੈਸੇ ਜ਼ਿਲ੍ਹੇ 'ਚ ਹੈਗਾ ਆ, ਸਾਡਾ ਪਿੰਡ ਏਰੀਆ ਹੁਸ਼ਿਆਰਪੁਰ 'ਚ ਪੈਂਦਾ ਹਨਾ ਪਰਮਾਣੂ।
ਹੂੰ
ਤੇ ਇੱਕ ਆ ਜਿਹੜਾ ਕੰਗਣਾ ਦਾ ਲਫੇੜਾ ਵੱਜਾ ਨਾ, ਆਹ ਤੇ ਆਤੀ ਅੱਜ ਹੋ ਗਈ, ਹਿਲਾ ਕੇ ਰੱਖਤੀ।
ਹਿਲਾ ਕੇ ਰੱਖ ਦਿੱਤੀ,
ਜ਼ਮੀਰ ਵਾਕਿਆ ਹੈਗੀ ਆ। ਆ ਮੈਂ ਕਹਿੰਦੀ ਆਹ ਤੇ ਕੰਮ ਕੁੜੀ ਨੇ ਬਹੁਤ ਵਧੀਆ ਕੀਤਾ, ਆਹ ਤੇ ਕੰਮ ਫੱਟੇ ਚੱਕਤੇ ਆ।
ਲੁਕੀ ਫਿਰਦੀ ਹੈ ਨਾ, ਸਾਹਮਣੇ ਆ ਗਈ ਅੱਜ।
ਹਾਂ, ਉਹ ਕਹਿੰਦੇ ਆ, ਕਹਿੰਦੇ ਜਿੱਤ ਕੇ ਮਤਲਬ ਢੋਲ ਵੱਜਦੇ ਦੇਖਿਆ, ਪਟਾਕੇ ਪੈਂਦੇ ਪਹਿਲੀ ਵਾਰੀ ਦੇਖੇ, ਗੱਲਾਂ ਦੇ ਪਟਾਕੇ ਪੈਂਦੇ ਪਹਿਲੀ ਵਾਰੀ ਦੇਖਿਆ। ਕੰਮ ਬਹੁਤ ਵਧੀਆ ਕੀਤਾ, ਆਪਣੀ ਸਪੋਰਟ ਆ ਪੂਰੀ ਭੈਣ ਨੂੰ। ਕਿਉਂ ਵੀ?
ਜਿੱਦਾਂ ਸੁਣਨੇ ਚ ਆਇਆ ਉਹਨਾਂ ਨੂੰ, ਜਿੱਦਾਂ
ਹਾਂ, ਸੁਣਨ ਚ ਵੀ ਆਇਆ ਕਹਿੰਦੇ ਕਿ ਰਿਜ਼ਾਈਨ ਤੇ
ਐਫ I R ਵੀ ਕੀਤੀ ਹੈ ਉਹਦੇ, ਉਹਨਾਂ ਦੇ ਐਫ I R ਵੀ ਕਰਦੀ ਭੈਣ ਤੇ, ਕਮਲਜੀਤ ਕੌਰ ਨਾਂ ਭੈਣ ਦਾ ਨਾ, ਕੁਲਵਿੰਦਰ ਕੌਰ ਏਦਾਂ ਹੀ ਕੋਈ ਨਾਂ ਵਾ।
ਕੁਲਵਿੰਦਰ ਕਿ ਕਮਲ ਏਦਾਂ ਕਰਕੇ ਕੁਛ, ਕੁਲਵਿੰਦਰ, ਕੁਲਵਿੰਦਰ ਕੌਰ ਆ ਸ਼ਾਇਦ ਨਾਮ।
ਤੇ ਦੂਜਾ ਵੀ ਕਰਤਾ ਨੌਕਰੀ ਤੋਂ ਵੀ ਉਹਨਾਂ ਨੂੰ, ਪਰ ਇਦਾਂ ਚਾਹੀਦਾ ਨਹੀਂ ਹੈਗਾ।
ਕੋਈ ਨਹੀਂ, ਉਹ ਤਾਂ ਸਪੋਰਟ ਤਾਂ ਪੂਰੀ ਆ ਨਾਲ, ਸਪੋਰਟ ਤਾਂ ਪੂਰੀ ਉਹਨਾਂ ਦੇ ਭੈਣ ਦੇ ਨਾਲ ਆਪਾਂ ਸਾਰੇ ਆ।
ਖੜੇ ਆ ਸਾਰੇ, ਸਾਰੇ ਖੜੇ ਆ ਭੈਣ ਨਾਲ।
ਬਹੁਤ ਵਧੀਆ ਕੰਮ ਕੀਤਾ ਭੈਣੇ, ਬੋਲਦੀ ਵੀ ਬਹੁਤ ਸੀ ਉਹ, ਬਕਵਾਸ ਵੀ ਬੜੀ ਕਰਦੀ ਸੀ ਨਾ, ਇਹ ਤਾਂ ਕੰਮ ਵਧੀਆ ਕੀਤਾ ਆ।
ਬਕਵਾਸ ਉਹਦੀ ਪਤਾ ਲੱਗ ਗਿਆ ਉਹਨੂੰ, ਅੱਤਵਾਦੀ ਕਹਿੰਦੇ ਸੀ ਨਾ ਉਹ ਤੇ, ਜਿਹਦੇ ਨਾਮ ਅਗੇ ਸਿੰਘ ਲੱਗਿਆ, ਕੌਰ ਲੱਗਾ, ਪੱਗ ਸਜਾਉਂਦਾ ਤੇ ਸਾਜ਼ ਸਜਾਉਂਦਾ ਨਾ, ਭੈਣ ਦੇ ਸਿਰ ਤੇ ਚੁੰਨੀ ਏ, ਉਹ ਸਾਰਿਆਂ ਨੂੰ ਹੀ ਇਹ ਕਹਿੰਦੀ ਏ ਕਿ ਉਹ ਅੱਤਵਾਦੀ ਹੈ। ਪਰ ਉਹਨੂੰ ਪਤਾ ਲੱਗ ਗਿਆ ਫਿਰ ਇਹ ਸਿੰਘ ਕੌਰ ਕਹਿੰਦੇ ਕਿਹਨੂੰ ਹੈ ਨਾ।
ਬੋਲਦੀ ਇਦਾਂ ਹੀ ਹੈ, ਸਾਰਿਆਂ ਨੂੰ ਕਹਿੰਦੀ ਸੀ ਆਖੇ ਨਾ ਬੀਬੀਆਂ ਸੌ ਸੌ ਰੁਪਈਆ ਲੈ ਕੇ ਤੇ ਆ ਜਾਂਦੀਆਂ, ਮੂੰਹ ਚੱਕ ਕੇ ਕਹਿੰਦੇ ਆ ਜਾਂਦੇ ਦਿੱਲੀ, ਆ ਜਾਂਦੇ ਦਿੱਲੀ ਹਨਾ, ਏਦਾਂ ਬੋਲਦੀ ਸੀ।
ਬੈਠੀਆਂ ਧਰਨੇ 'ਚ ਬੈਠੀਆਂ ਨੇ ਸੋ ਸੋ ਲੈ ਕੇ
ਤੇ ਫਿਰ ਕਿਸੇ ਨੇ ਤੇ ਫਿਰ ਚੁੱਪ, ਮਾਤਾ ਉਹਨੂੰ ਫਿਰ ਗੁੱਸਾ ਲੱਗਿਆ, ਉਹਨੇ ਕਹਿੰਦੀ ਆ ਜਾ ਫਿਰ, ਅੱਜ ਤੇ ਕਾਬੂ ਆਈ ਆ, ਬਾਅਦ ਦੀਆਂ ਬਾਅਦ ਦੇਖੀ ਜਾਏਗੀ।
ਉਹ ਭੈਣ ਦੀ ਮਾਤਾ ਵੀ ਬੈਠੀ ਸੀ ਉੱਥੇ,
ਪਰ ਬਹੁਤ ਵਧੀਆ ਕੰਮ ਕੀਤਾ। ਅਸਲ 'ਚ ਮਾਰਨ ਦਾ ਕੋਈ ਰੀਜ਼ਨ ਹੋਰ ਵੀ ਹੋਏਗਾ, ਉਹ ਕੁਛ ਅੰਦਰ ਗਲਤ ਬੋਲੀ ਹੋਏਗੀ ਨਾ, ਜਦੋਂ ਉਹਦੀ ਚੈਕਿੰਗ ਵਗੈਰਾ ਹੁੰਦੀ ਹੈ ਜਾਂ ਕੁਛ ਆ, ਤੇ ਜ਼ਰੂਰ ਉੱਥੇ ਵੀ ਕੁਛ ਨਾ ਕੁਛ ਬੋਲੀ ਹੋਏਗੀ, ਤਾਂ ਹੀ ਥੱਪੜ ਖਾਧਾ ਉਹਨੇ ਫਿਰ।
ਉਹਦੇ ਉਹ ਸਾਹਮਣੇ ਆਇਆ ਨਹੀਂ ਹੈ। ਹੂੰ
ਚਲੋ ਪਹਿਲਾਂ ਤੇ ਬਕਵਾਸ ਕੀਤੀ ਕੀਤੀ ਆ, ਬਾਅਦ ਵਿੱਚ ਵੀ ਬਹੁਤ ਕੁਛ ਬੋਲਦੀ ਰਹੀ ਆ। ਹੁਣ ਹੀ ਚੁੱਪ ਕੀਤੀ ਸੀ, ਹੁਣ ਓਦਾਂ ਹੀ ਹਾਲਾਤ ਆ। ਹੁਣ ਚਾਰ ਦਿਨ ਸੋਚੂਗੀ ਤੇ ਸਹੀ ਕਿ ਨਹੀਂ।
ਇਹ ਕਿ ਮੈਂ ਗਲਤ ਹੀ ਉਹਨਾਂ ਦੇ ਖਿਲਾਫ, ਤਾਂ ਹੀ ਮੇਰੇ ਤੇ ਪਈ ਅੱਜ।
ਹਾਂਜੀ।
ਜੇ ਮੈਂ ਸਪੋਰਟ 'ਚ ਹੁੰਦੀ ਤੇ ਫੇਰ ਥੋੜਾ ਕੁਝ ਹੋਣਾ ਸੀ। ਜੋ ਸਪੋਰਟ ਦਿੰਦੀ, ਕਿਸਾਨਾਂ ਦੇ ਨਾਲ ਖੜਦੀ, ਪਰ ਉਦੋਂ ਉਹਨੇ ਗਲਤ ਕਿਹਾ ਨਾ, ਉਹਦਾ ਨਤੀਜਾ ਉਹਨੂੰ ਪਤਾ ਲੱਗ ਗਿਆ ਅੱਜ।
ਹਮ।
ਗਾਇਸ, ਕੈਮਰਾ ਮੇਰੇ ਕੋਲ ਬਹੁਤ ਹਿਲਦਾ ਵਾ, ਮਾਈਂਡ ਨਾ ਕਰਿਓ। ਵੀਡੀਓ ਜਿੱਦਾਂ ਦੀ ਬਣ ਗਈ ਆ।
ਸਟੈਂਡ ਤੂੰ ਲੈ ਕੇ ਨਹੀਂ ਆਈ ਹੈਗੀ।
ਸਪੋਰਟ, ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਸੈਕਰੀਫਾਈਸ ਕਰ ਦਿਓ ਹੁਣ ਸਾਰਾ ਕੁਝ।
ਕਰ ਦਿਓ ਹੁਣ। ਹੁਣ ਮੇਨ ਜ਼ਿਆਦਾ ਸਾਨੂੰ ਨਾ ਵਾਚ ਟਾਈਮ ਦਾ ਹੋ ਰਿਹਾ ਜ਼ਿਆਦਾ।
ਹਾਂ ਗਾਇਸ, ਜਰੂਰ ਵੀਡੀਓ ਨੂੰ ਫੁੱਲ ਐਂਡ ਤੱਕ ਦੇਖਿਆ ਕਰੋ ਜਿੰਨੇ ਵੀ ਜਣੇ ਦੇਖਦੇ ਆ।
ਦੇਖਿਆ ਕਰੋ ਪਲੀਜ਼, ਅੱਗੇ ਸ਼ੇਅਰ ਵੀ ਕਰਿਆ ਕਰੋ। ਜਿਹੜੇ ਜਿਹੜੇ ਤੁਸੀਂ ਆਪ ਕਰਦੇ, ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਇੱਕ ਤੁਹਾਡੇ ਪੈਰਾਂ ਪਿੱਛੇ ਭਰਾ ਦੀ ਰੋਟੀ ਵੱਡੀ ਹੋ ਜਾਏਗੀ। ਹਾਲਾ ਮੈਨੂੰ ਦੱਸ, ਸਿੱਧੀ ਕਹਿੰਦਾ ਦਫ਼ਤਰ ਕਰਦਾ ਹੈਂਡ।
ਪਹੁੰਚ ਚੁੱਕੇ ਆਪਾਂ ਗੋਲਡਨ ਗੇਟ, ਬਸ ਹੁਣ ਅੰਦਰ ਐਂਟਰ ਹੋਣ ਵਾਲੇ ਆ।
ਗ੍ਰੀਨ ਲਾਈਟ ਹੋ ਗਈ ਜੀ।
ਹਮ
ਚਲਦੇ ਰਹੋ, ਚਲਦੇ ਰਹੋ, ਰੁਕੋ ਨਾ, ਰੁਕੋ ਨਾ ਬਾਈ ਜੀ, ਰਸ਼ ਹੁੰਦਾ ਹੈ, ਰਸ਼ ਪੈਂਦਾ ਜੀ, ਤੁਰੇ ਰਹੋ, ਤੁਰੇ ਰਹੋ।
ਉਹ ਜਦੋਂ ਹੀ ਲਾਗੇ ਪਹੁੰਚਣ, ਮੈਨੂੰ ਲੱਗਦਾ ਰੈੱਡ ਉਦਾਂ ਹੀ ਹੋ ਜਾਣੀ।
ਉਹ ਬਾਈ ਜੀ, ਸਾਈਡ ਤੇ ਲਾ ਲਓ। ਉਹ ਬਾਈ ਜੀ,
ਆਹ ਕਿੱਦਾਂ ਵਿੱਚ ਲਾ ਕੇ ਬੈਠੇ ਆ, ਤੇ ਦੂਜਿਆਂ ਨੇ ਲੰਘਣ ਲੰਘਣ ਦੋ, ਸਾਡਾ ਟਾਈਮ ਹੋ ਜਾਣਾ।
ਬਾਈ ਜੀ, ਗ੍ਰੀਨ ਲਾਈਟ ਹੋਇਆ ਨਹੀਂ ਜੇ। ਗ੍ਰੀਨ ਤੇ ਹੋਈ, ਰੈੱਡ ਹੋਇਆ ਨਹੀਂ ਜੇ।
ਰੈੱਡ
ਲਾਈ ਸਰਦਾਈ
ਮੋੜ ਲਓ ਉਧਰ ਨੂੰ, ਮੋੜ ਕੇ ਪੀ ਜਾਂਦੇ।
ਮੋੜਨੀ ਨਹੀਂ ਹੁਣ।
ਆਉਂਦਿਆਂ ਹੋਇਆ ਤੇ ਉਹ ਹੋ ਜਾਂਦਾ, ਚਲੀ ਜਾਂਦਾ ਆ ਜਾਂ ਸਮਾਪਤੀ ਹੋ ਜਾਂਦੀ।
ਹੂੰ
ਵਿੱਚ ਚਪਾਤੀ ਆ ਇਹ, ਚਪਾਤੀ ਕਹਿੰਦੇ ਇਹਨੂੰ ਕਿ ਕੀ?
ਚਪਾਤੀ ਚਪਾਤੀ ਇੱਧਰ ਵੀ ਲੱਗ ਗਈ ਜੇ। ਅੱਗੇ ਸੀ ਉਹ ਜਾਈਦਾ ਸੀ ਪਰਾਂ ਕ੍ਰਿਸਟਲ ਚੌਂਕ, ਕ੍ਰਿਸਟਲ ਚੌਂਕ ਜਾਈਦਾ ਸੀ ਜੇ ਸਾਨੂੰ ਜੇ ਦਿਨ ਅਸੀਂ ਪ੍ਰਸ਼ਾਦੇ ਤੋਂ ਲੇਟ ਹੋ ਜਾਈਦਾ ਸੀ, ਫਿਰ ਉੱਧਰ ਜਾਈਦਾ।
ਹਮ ਹਮ ਕ੍ਰਿਸਟਲ ਚੌਂਕ।
ਹੁਣ ਇੱਧਰ ਵੀ ਹੈ। ਚਲੋ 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 ਭਾਈ, ਚੱਲਦੇ ਰਹੋ, ਚੱਲਦੇ ਰਹੋ। ਬਾਕੀ ਗੱਲ ਮਾੜੀ ਹੈ।
ਹੁਣੇ ਹੁਣੇ ਦੇਖਿਆ ਰੈੱਡ ਹੋ ਜਾਣੀ। ਪਰ ਜਿਹੜੇ ਸੈਂਟਰ ਚ ਹੈਗੇ ਉਹ ਤੇ ਨਿਕਲਣਗੇ, ਕੈਮਰੇ ਲੱਗੇ ਆ।
ਹੁਣ ਤੇ
ਆ ਦੇਖੋ ਕੈਮਰਾ ਲੱਗਾ ਨਾ, ਚਲਾਨ ਦਾ ਵੀ ਆਰਡਰ ਹੀ ਵਿੱਚ ਦੀ ਜਿਹੜੇ ਜਾਂਦੇ ਆ ਲਜਾਈ ਜਾਣ।
ਉਹ ਵਿੱਚੋਂ ਦੀ ਜਾਂਦੀ ਹੈ, ਲੈ ਕੇ ਤੇ ਗਏ ਆ ਲੋਕੀ।
ਦੇਖੀ ਸੀ ਨਾ ਵੀਡੀਓ ਇੱਕ ਆਪਾਂ,
ਗਾਇਸ, ਇਹ ਧੱਕਾ ਹੈ ਆ ਜਿਹੜਾ ਜਾਂਦੇ ਨਾ, ਇਹ ਇੱਧਰ ਦੀ ਅਲਾਉਡ ਨਹੀਂ ਹੈਗਾ। ਇੱਧਰ ਮੈਟਰੋ ਬੱਸਾਂ ਜਿਹੜੀਆਂ ਖੁੱਲ੍ਹ ਚੱਲੀਆਂ ਨੇ ਇੱਥੋਂ ਜੰਡਿਆਲੇ ਤੋਂ ਅੰਮ੍ਰਿਤਸਰ ਪੂਰੇ ਸ਼ਹਿਰ 'ਚ ਚੱਲਦੀਆਂ ਨੇ, ਇਹ ਉਹਨਾਂ ਲਈ ਹੈ। ਲੇਕਿਨ ਆਹ ਸਾਡੀ ਜਨਤਾ ਕਰਦੀ ਧੱਕਾ ਤੇ ਵਿੱਚੋਂ ਦੀ ਨਿਕਲ ਕੇ ਆਏ ਨੇ, ਜਿਹੜਾ ਮੈਂ ਵੀ ਕਰਨ ਲੱਗਾ ਸੀ, ਲੇਕਿਨ ਮੈਂ ਬਚ ਗਿਆ, ਮੈਂ ਨਹੀਂ ਗਿਆ।
ਜਿਹੜਾ ਤੁਸੀਂ ਵੀ ਕਹਿ ਰਹੇ ਸੀ ਇੱਧਰ ਦੀ ਕੱਢ ਲਈ।
ਉਹਦਾ ਕੀ ਪਤਾ ਨਹੀਂ ਪੁਲਿਸ ਵਾਲੇ ਖੜੇ ਹੋਣ, ਇਹਦਾ ਚਲਾਨ ਹੈ ਜਿਹਦੇ ਚੋਂ ਆਪਾਂ ਕੱਢਾਂਗੇ ਨਾ ਗੱਡੀਆਂ, ਇਹਦਾ ਚਾ ਚੱਲਾ ਚੱਲਾ ਚਲਾਨ।
ਸਾਨੂੰ ਆਪਾਂ ਵੀਡੀਓ ਦੇਖੀ ਸੀ ਨਾ।
ਇਸ ਕਰਕੇ ਸਿੱਧਾ ਚੱਲ ਗਿਆ।
ਉਹ ਜਾ ਰਿਹਾ ਕੋਈ ਕੈਨੇਡਾ ਜਾ ਰਿਹਾ, ਆ ਰਿਹਾ ਨਹੀਂ ਜਾ ਰਿਹਾ
ਆ ਰਿਹਾ। ਓਏ ਉਹ ਲੰਘ ਗਏ ਆਪਾਂ ਰਸਤਾ ਏਅਰਪੋਰਟ ਵਾਲਾ।
ਇੱਧਰ ਨੂੰ। ਅੱਛਾ ਜੀ,
ਇਹ ਦਰਬਾਰ ਸਾਹਿਬ ਮੱਥਾ ਟੇਕ ਕੇ ਕਹਿੰਦਾ ਹੋਣਾ ਜਾਣਾ ਹੋਣਾ।
ਹਾਂ ਪਤਾ ਨਹੀਂ ਕਿੱਥੋਂ ਆਇਆ ਹੋਣਾ ਆ ਨਾ। ਮੇਰਾ ਵੀ ਟੈਚੀ ਇਦਾਂ ਕਈ ਕਿਸੇ ਟਾਈਮ ਤੇ ਬੱਚਾ ਹੋਣਾ ਵਾ ਤੇ ਉੱਪਰ ਰੱਖਿਆ ਹੋਣਾ, ਦੇਖਿਓ।
ਚੰਗੂ ਮੰਗੂ
ਸ਼ਾਂਗੂ ਵਾਂਗੂ ਸੁੱਤੇ ਸਨ।
ਕੋਈ ਪਤਾ ਨਹੀਂ ਆ ਬੈੱਡ ਤੇ ਪਏ ਆ ਕਿ ਗੱਡੀ 'ਚ ਆ।
ਦੋਨੇ ਇਹ ਸੁੱਖ, ਇਹ ਰਾਜ, ਸੁੱਖ ਰਾਜ ਘੁੰਮਣ, ਸੁੱਖ ਰਾਜ ਘੁੰਮਣ, ਦੋਨਾਂ ਦੇ ਨਾਮ ਨੂੰ ਮਿਲਾ ਕੇ ਸੁੱਖ ਰਾਜ ਘੁੰਮਣ ਬਣ। ਇਹ ਸੁੱਖ ਰਾਜ ਮੇਰੇ।
ਪਰਚੀ ਲੈ ਲਈਏ। ਆ ਗਏ ਆਪਾਂ ਹੁਣ ਪਾਰਕਿੰਗ ਵਿੱਚ, ਦੇਖਦੇ ਆ ਕਿੱਥੇ ਜਗ੍ਹਾ ਮਿਲਦੀ ਲਾਉਣ ਨੂੰ ਗੱਡੀ।
ਸੰਗਤ ਹੈਗੀ ਆ।
ਪਹਿਲਾਂ ਗੱਡੀ ਸਾਡੇ ਨਾਲ ਨਾਲ ਉਹ ਵੀ ਉੱਠ ਗਏ ਆ, ਹੁਣ ਪਤਾ ਲੱਗ ਗਿਆ ਵੀ ਹੁਣ ਅਸੀਂ ਆ ਗਏ ਅੰਦਰ। ਸਭ ਤੋਂ ਲਾਸਟ ਫਲੋਰ ਤੇ ਲਗਾਈ ਆਪਾਂ ਨੇ ਗੱਡੀ, ਹੁਣ ਨੀਚੇ ਜਾ ਰਹੇ ਆ ਪੌੜੀਆਂ ਤੋਂ। ਰਾਜਵੀਰ ਤੇ ਦਸਤਾਰ ਸਜਾਈ।
ਆ ਮੂੰਹ ਵਾਲੇ ਮੈਂ ਕਿਹਾ ਚੀਜ਼ੀ ਖਾਣ ਨੂੰ ਕਰਦਾ।
ਸੰਗਤ ਕਾਫੀ ਆਈ ਲੱਗਦੀ ਹੈ, ਜਾ ਕੇ ਦੇਖਦੇ ਆ। ਸ਼ਾਮ ਨੂੰ ਤਾਂ ਵੈਸੇ ਘਟ ਜਾਂਦੀ ਆ, ਹੁਣ ਦੇਖਦੇ ਆ ਮੱਥਾ ਟੇਕਿਆ ਜਾਵੇ, ਬਹੁਤ ਵਧੀਆ ਦਰਸ਼ਨ ਹੋ ਜਾਣ ਫੇਰ ਹੀ ਫੇਰ ਠੀਕ ਆ, ਕਿਉਂਕਿ ਬੱਚੇ ਦੇ ਨਾਲ ਲਾਈਨ 'ਚ ਲੱਗਣਾ ਬਹੁਤ ਔਖਾ ਹੋ ਜਾਂਦਾ, ਬੱਚਾ ਜਿੱਦ ਕਰਨ ਲੱਗ ਪੈਂਦਾ। ਧਿਆਨ ਨਾਲ ਬੇਟਾ। ਚੁਰਾਸੀ ਦੇ ਚੱਲਦੇ ਜਿਹੜੇ।
ਲੈ ਲਿਆ ਪ੍ਰਸ਼ਾਦ।
ਹਾਂਜੀ ਸੰਗਤ ਜੀ, ਅਸੀਂ ਛਕ ਕੇ ਦੇਗ ਹੁਣ ਬੈਠੇ ਆ ਇੱਥੇ ਬਾਹਰ ਮੱਥਾ ਟੇਕ ਆਏ, ਬਹੁਤ ਸੋਹਣਾ ਮੱਥਾ ਟੇਕਿਆ ਗਿਆ। ਰਾਜਵੀਰ ਨੂੰ ਵਾਹਿਗੁਰੂ ਵਾਹਿਗੁਰੂ ਕਰਕੇ ਅਸੀਂ ਲੈ ਗਏ ਸੀ ਅੱਗੇ, ਪਰ ਸੰਗਤ ਕਈ ਵਿੱਚ ਬਹੁਤ ਜ਼ਿਆਦੀ, ਕਈ ਜਾਣ ਦਿੰਦੇ ਨੇ, ਕਈ ਬਹੁਤ ਢੀਠ ਜਿਹੇ ਹੁੰਦੇ ਨੇ, ਉਹ ਜਾਣ ਨਹੀਂ ਦਿੰਦੇ ਹੈਗੇ। ਫਿਰ ਵੀ ਅਸੀਂ ਫਿਰ ਵੀ ਅਸੀਂ ਲੈ ਗਏ।
ਬੱਚਾ ਰੋ ਰਿਹਾ, ਇਹ ਨਹੀਂ ਦੇਖਦੇ ਵੀ ਬੱਚਾ ਰੋਂਦਾ ਪਿਆ ਹਨਾ।
ਉਹੀ ਚੀਜ਼ ਹੈ ਦੇਖਣੇ ਲੈ।
ਹੁਣ ਦੇਗ ਛਕ ਕੇ ਤੇ ਅਸੀਂ ਹੁਣ ਮਾਲਿਸ਼ ਕਰਤੀ ਦੇਗ, ਘਿਓ ਅਸੀਂ ਲਾਇਆ ਚਾਰੇ ਚੰਗੀ ਤਰ੍ਹਾਂ ਇਹਦੇ ਬੁੱਗੇ ਦੇ ਸਾਰੇ, ਹਨਾ ਰਾਜਵੀਰ?
ਉਹੀ ਦੇਖਣੇ ਭਾ।
ਆ ਬੰਨ ਕੇ ਦੁਬਾਰਾ ਸਜਾ ਕੇ ਤੇ ਪਛਾਣਿਆ ਨਹੀਂ ਆਉਂਦਾ।
ਕੌਣ ਆ?
ਨਿੱਕਾ ਜਿਹਾ ਖਾਲਸਾ।
ਇੱਥੇ ਨਾਮ ਰੱਖ।
ਹਾਂਜੀ ਵਾਹਿਗੁਰੂ ਜੀ, ਦਰਸ਼ਨ ਕਰਨ ਤੋਂ ਬਾਅਦ ਪਰਿਕਰਮਾ ਵਿੱਚ ਸਾਨੂੰ ਭੈਣ ਜੀ ਮਿਲੇ, ਜਿਹੜੇ ਕਿ ਪੰਜਾਬੀ ਵਿਰਾਸਤ ਯੂ ਐਸ ਏ ਇੰਗਲੈਂਡ ਤੋਂ ਸਨ ਅਤੇ ਜਰਨਲਿਸਟ ਸਨ। ਅਤੇ ਇੱਥੇ ਰਾਜਵੀਰ ਆਪਣੇ ਪਾਪਾ ਵੱਲ ਦੇਖ ਰਿਹਾ ਆ ਅਤੇ ਇਹ ਮੇਰੇ ਨਾਲ ਗੱਲ ਕਰ ਰਹੇ ਸੀਗੇ ਕਿ ਮੈਂ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਹੋਇਆ ਸੀਗਾ ਦਰਬਾਰ ਸਾਹਿਬ 'ਤੇ, ਉਸ ਟਾਈਮ 'ਤੇ ਮੈਂ ਅੱਠ ਸਾਲ ਦੀ ਸੀਗੀ ਅਤੇ ਮੈਨੂੰ ਹਸ ਹਿਸਟਰੀ ਦੱਸ ਰਹੇ ਸੀਗੇ। ਅਤੇ ਇਹ ਵੀ ਮੈਨੂੰ ਦੱਸ ਰਹੇ ਸੀਗੇ ਕਿ ਮੈਂ ਕੈਂਸਰ ਦੀ ਮਰੀਜ਼ ਸੀਗੀ ਅਤੇ ਮੈਨੂੰ ਇੱਥੋਂ ਆਰਾਮ ਆਇਆ ਆ। ਮੈਨੂੰ ਗੁਰੂ ਰਾਮਦਾਸ ਜੀ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਅਤੇ ਮੈਂ ਹਮੇਸ਼ਾ ਇਹੀ ਚਾਹੁੰਦੀ ਹਾਂ ਕਿ ਸਾਰਿਆਂ 'ਤੇ ਕਿਰਪਾ ਬਣੀ ਰਹੇ। ਅਤੇ ਸਾਡੀ ਫੈਮਿਲੀ ਦੀ ਬਹੁਤ ਤਾਰੀਫ ਕਰ ਰਹੇ ਸੀਗੇ ਕਿ ਕਹਿੰਦੇ ਤੁਹਾਡੀ ਫੈਮਿਲੀ ਬਹੁਤ ਸੋਹਣੀ ਆ, ਗੁਰੂ ਰਾਮਦਾਸ ਨੇ ਤੁਹਾਨੂੰ ਸਰੂਪ ਬਖਸ਼ਿਆ ਆ ਅਤੇ ਤੁਸੀਂ ਹਮੇਸ਼ਾ ਇੱਦਾਂ ਹੀ ਰਹੋ, ਅਤੇ ਬਹੁਤ ਸਾਰੀਆਂ ਬਲੈਸਿੰਗਸ ਦਿੱਤੀਆਂ। ਅਤੇ ਇੱਥੇ
ਇੱਥੋਂ ਕਿੱਥੇ ਰਿਹਾਇਸ਼ ਹੈ?
ਇੱਥੋਂ ਸਾਡੇ ਅਸੀਂ ਅਫਗਾਨਿਸਤਾਨ ਦੇ ਹਾਂ।
ਅੱਛਾ ਅੱਛਾ ਅੱਛਾ, ਅਫਗਾਨਿਸਤਾਨ।
ਹਾਂਜੀ, ਕਾਬੁਲ ਦੇ।
ਤੇ ਮਾਤਾ ਹੁਣ ਉਹ ਵੀ ਇੱਥੋਂ ਦੇ?
ਉਹ ਵੀ ਉੱਥੋਂ ਦੀ ਹੈ। ਉਹ ਵੀ ਉੱਥੋਂ, ਉਹ ਉੱਥੋਂ ਦੀ ਹੈ ਮਗਰ।
ਸੰਗਤ ਦੇਖੋ ਗਾਇਸ, ਸੰਗਤ ਬਹੁਤ ਜ਼ਿਆਦਾ ਆਈ। ਛੁੱਟੀਆਂ ਦਾ ਕਰਕੇ ਨਾ ਸਾਰੀ ਸੰਗਤ ਫਿਰ ਆਉਂਦੀ ਪਈ ਆ ਮੱਥਾ ਟੇਕਣ।
ਭਾਜੀ ਨੇ ਮੈਨੂੰ ਭਾਜੀ ਨਹੀਂ ਦਿੱਤੀ। ਭਾਜੀ ਨੇ, ਉਹ ਵਾਲੇ ਭਾਜੀ ਨੇ ਮੈਨੂੰ ਭਾਜੀ ਨਹੀਂ ਦਿੱਤੀ। ਉਹ ਭਾਜੀ ਭਾਜੀ ਭਾਜੀ।
ਆ ਗਿਆ, ਆ ਗਿਆ ਜੁੱਤੀ ਲੈ ਕੇ। ਹੁਣ ਲੱਭਣਾ ਕਿੱਧਰ ਗਏ ਦੇ ਲੱਭ ਗਿਆ।
ਅੱਜ ਤੇ ਪਤਾ ਲੱਗ ਗਿਆ ਮੈਂ ਕਿੰਨਾ ਕਿਊਟ ਆ।
ਗਾਇਸ, ਦੇਖੋ ਗਰੀਬੀ ਕੀ ਕੀ ਕਰਾਉਂਦੀ ਹੈ। ਵਿਚਾਰੀ ਇੱਥੇ ਹੀ ਪਈ ਆ, ਇੱਥੇ ਹੀ ਨੀਂਦ ਆ ਗਈ ਇਹਨੂੰ। ਲੋਕੀ ਕੋਲੋਂ ਦੀ ਲੰਘ ਰਹੇ ਆ।
ਹਾਂਜੀ ਗਾਇਸ, ਮਤਲਬ ਲੇਟ ਹੋ ਗਏ ਅਸੀਂ ਵਾਪਸ ਮੱਥਾ ਟੇਕ ਕੇ ਆਉਂਦੇ, ਸਾਢੇ ਦਸ ਹੋ ਗਏ ਸਾਨੂੰ। ਇਸ ਕਰਕੇ ਸਾਡਾ ਜਿਹੜਾ ਹਵੇਲੀ ਦਾ ਚਾਹ ਦਾ ਪ੍ਰੋਗਰਾਮ ਸੀ ਉਹ ਹੋ ਗਿਆ ਕੈਂਸਲ, ਕਿਉਂਕਿ ਅਸੀਂ ਪਿੱਛੇ ਹੀ ਆਈਸਕ੍ਰੀਮ ਖਾ ਲਈ ਹੈ। ਅਸੀਂ ਹੁਣ ਰੁਕ ਨਹੀਂ ਸਕਦੇ, ਨਹੀਂ ਤੁਹਾਨੂੰ ਰੁਕ ਜੇ ਤੇ ਫਿਰ ਚੈੱਕ ਕਰਵਾ ਦੇਣਾ ਸੀ ਕਿੱਦਾਂ ਦੀ ਇਹਨਾਂ ਦੀ ਟੀ। ਇਸ ਕਰਕੇ ਸੋਰੀ ਜੀ, ਅਸੀਂ ਹੁਣ ਜਾ ਰਹੇ ਹਾਂ ਘਰ ਨੂੰ ਜੀ,
ਦੋ ਸੌ
ਕਿਉਂਕਿ ਮਾਮੇ ਹੋਣਾ ਵੀ ਵੇਟ ਕਰਦੇ ਹੋਣੇ ਨੇ।
ਦੋ ਸੌ
ਉਹ ਪਹਿਲਾਂ ਕਹਿੰਦੇ ਸੀ ਤੁਸੀਂ ਧੱਕੇ ਨਾਲ ਲੇਟ ਹੋ ਜਾਣਾ, ਤੇ ਲੇਟ ਹੋ ਹੀ ਗਏ ਆ।
ਤੇ ਨਾ ਪੰਜ
ਫਿਰ ਮੱਥਾ ਟੇਕ ਕੇ ਫਿਰ ਪ੍ਰਸ਼ਾਦਾ ਵੀ ਛਕਣਾ ਸੀ ਤੇ ਸੰਗਤ ਦਾ ਵੀ ਇਕੱਠ ਬਹੁਤ ਜ਼ਿਆਦਾ ਸੀ।
ਸੰਗਤ ਬਹੁਤ ਸੀ।
ਸੰਗਤ ਛੁੱਟੀਆਂ ਕਰਕੇ ਬੱਚਿਆਂ ਨੂੰ ਸੰਗਤ ਬਹੁਤ ਆ ਰਹੀ। ਹੁਣ ਵੀ ਜਦੋਂ ਵਾਪਸ ਨਿਕਲੇ ਬਹੁਤ ਸੰਗਤ ਸੀ, ਇਸ ਕਰਕੇ ਹੁਣ ਅਸੀਂ ਲੇਟ ਹੋ ਗਏ ਹਾਂ।
ਆ ਮਿਲ ਗਿਆ ਪੂਰਾ ਉਹ।
ਹੁਣ ਅਸੀਂ ਹਵਾਈ ਅੱਡਾ ਕਿਸੇ ਦਿਨ ਆਵਾਂਗੇ, ਹੁਣ ਟਾਈਮ ਨਹੀਂ ਹੈਗਾ ਸਾਡੇ ਕੋਲ।
ਆ ਦੱਸੋ ਟਾਈਮ ਨਹੀਂ,
ਆਉਂਦੇ ਅਸੀਂ ਰਾਤ ਨੂੰ।
ਰੌਣਕਾਂ ਹੀ ਰੌਣਕਾਂ, ਬਰਗਰ ਕਿੰਗ ਵੀ ਹੈ ਨਹੀਂ, ਬਰਗਰ ਕਿੰਗ ਹੈ ਆ।
ਟਾਈਮ ਤੇ ਵੈਸੇ ਵੀ ਇੰਨੀ ਤੇ ਉਹ ਵੀ ਇੰਨੀ ਪੈਸੇ।
ਸੁਖੀ ਵਿੱਚ ਹੀ ਬੋਲੀ ਜਾਂਦਾ, ਮਾਈ ਕਨਫਿਊਜ਼ਡ, ਆਈ ਕਨਫਿਊਜ਼ਡ, ਮੈਨੂੰ ਕਨਫਿਊਜ਼ਡ ਕਰੀ ਜਾਂਦਾ।
ਇੱਧਰ ਵੀ ਆ ਬਰਗਰ, K F C, barista, Domino's.
ਮਤਲਬ ਨਜ਼ਾਰੇ ਨਜ਼ਾਰੇ, ਪਰ ਹੁਣ ਟਾਈਮ ਨਹੀਂ ਹੈਗਾ। ਪਤਾ ਕੀ ਦਿਲ ਤੇ ਕਰਦਾ ਥੋੜਾ ਥੋੜਾ ਸਾਰੇ ਰੁਕ ਜਾਈਏ, ਵੇਟ ਕਰਦੇ ਹੋਣੇ ਸਾਡੀ ਨਾ ਕਿ ਆਏ ਦਰਸ਼ਨ ਪਾ ਜਾਂਦੇ ਆ ਨਾ, ਇੱਕ ਵਾਰੀ ਵਲੋਗ 'ਚ ਸਾਡਾ ਨਾਮ ਲੈ ਲੈਂਦੇ ਕਹਿੰਦੇ ਹੋਣਗੇ, ਪਰ ਹੁਣ ਟਾਈਮ ਨਹੀਂ ਹੈਗਾ, ਇਸ ਕਰਕੇ ਅਸੀਂ ਖਲੋ ਨਹੀਂ ਸਕਦੇ, ਕਿਉਂਕਿ ਘਰੇ ਵੀ ਕੋਈ ਵੇਟ ਕਰਨ ਦਿਆ, ਮਾਮਾ ਵੀ ਘਰ ਦੇ ਵੇਟ ਕਰਨ ਦੇ ਛੇਤੀ ਆਉਣ ਹਨਾ, ਪਰ ਉਹ ਵੀ ਵੇਟ ਕਰਦੇ ਰਹਿੰਦੇ ਨੇ, ਉਹਨਾਂ ਨੇ ਵੀ ਸੌਣਾ ਹੁੰਦਾ।
ਮਾਮਾ ਮੀਆ,
ਇਸ ਕਰਕੇ ਸੱਸਾ ਸੋਰੀ।
ਮੇਰੇ ਤੋਂ ਸਾਰੇ ਦਿਖਾਉਣ ਲੱਗੇ ਸੀ।
ਪਤਾ ਨਹੀਂ ਇਹ ਲੇਟ ਅਸੀਂ ਹੋ ਹੀ ਜਾਂਦੇ ਹਾਂ। ਅਸੀਂ ਇਸ ਕੁ ਵੇਲੇ ਨਹੀਂ ਹਰ ਵਾਰੀ, ਭਾਵੇਂ ਛੇਤੀ ਵੀ ਆ ਕੇ ਦੇਖ ਲਿਆ, ਲੇਟ ਵੀ ਆ ਕੇ ਦੇਖ ਲਿਆ, ਅਸੀਂ ਦਸ ਸਾਢੇ ਦਸ ਸਾਨੂੰ ਹੋ ਜਾਣਾ।